ਮਤਲਬ ਬਹੁਤ ਹੀ ਬੋਲਦੀ ਆ ਕਿਤੇ ਕਿ।
ਮਨਪ੍ਰੀਤ, ਮਨਪ੍ਰੀਤ, ਬਾਪੂ।
ਹੈਂ?
ਬਾਪੂ ਨੂੰ ਅਟੈਕ ਹੋ ਗਿਆ ਜੀ।
ਹੈਂ?
ਆਹੋ।
ਅਟੈਕ?
ਆਹੋ।
ਵੇ ਸ਼ੁਭ ਸ਼ੁਭ ਬੋਲੋ ਵੇ ਭਰਾਵਾ, ਵੇ ਚੁੱਪ ਕਰ ਜਾ।
ਉਹ ਮਾਤਾ ਆ ਜਾ ਉੱਥੇ।
ਕੀ ਗੱਲ ਹੋਈ?
ਤੇ ਉਹਨੂੰ ਡਾਕਟਰ ਦੇ ਖੜੋ ਫੇਰ।
ਬਾਪੂ ਪੂਰਾ ਹੋ ਗਿਆ, ਤੂੰ ਚੱਲ, ਮੈਂ ਆ ਗਿਆ।
ਡਾਕਟਰ ਦੇ ਖੜੋ, ਉਹਨੂੰ ਦਵਾਈ ਦਵਾਓ, ਉਹਨਾਂ ਨੇ ਤੁਸੀਂ ਦਵਾਉਣੀ ਨਹੀਂ ਦਵਾਈ।
ਉਹ ਡਾਕਟਰ ਨੂੰ ਕੀਤਾ ਵਾ ਫੋਨ।
ਲਈ ਆਓ ਨਾ।
ਹਾਂ।
ਕੋਈ ਗੱਲ ਨਹੀਂ ਮਾਤਾ, ਦਵਾਈਆਂ ਬਥੇਰੀਆਂ ਵਧੀਆ ਚੱਲੀਆਂ ਵਾ।
ਹਾਂ।
ਚਲ ਆ ਜਾ ਦਵਾ ਦਾ।
ਅੱਛਾ।
ਆ ਚੱਲ ਤੂੰ।
ਚੱਲ ਆ ਜਾ।
ਹਾਏ, ਏਡੀ ਕਾਹਦੀ ਕਾਹਲੀ ਆ, ਕਿੱਦਾਂ ਭੱਜੀ ਜਾਂਦੀ ਆ? ਹੋਇਆ ਤੇ ਕੋਈ ਗੱਲ ਨਹੀਂ, ਅੱਗੇ ਵੀ ਕਈ ਵਾਰ ਅਟੈਕ ਹੋਇਆ ਉਹਨੂੰ। ਨਾ ਭੱਜ, ਦੇਖ ਨਾ ਪਈ ਕਿਤੇ।
ਉਹ ਮਾ
ਮਨਜੋਤ, ਇੱਥੇ ਠਾਲ ਲਿਆਓ ਹਾਂ ਆਪਣੇ ਪਾਪਾ ਜੀ ਨੂੰ।
ਉਹ ਮਾਤਾ ਉੱਥੇ ਆ ਜਾਣਾ ਵਾ, ਸਰੀਰ ਭਾਰਾ ਵਾ, ਨਹੀਂ ਚੁੱਕਿਆ। ਤੂੰ ਚੱਲ ਚੱਲ ਉੱਥੇ, ਭਾਬੀ ਨਹੀਂ ਉੱਥੇ ਆ, ਵੀਰੂ ਨਹੀਂ ਉੱਥੇ ਆ। ਮੈਂ
ਨਹੀਂ ਕਿਉਂ ਮੂੰਹ ਪੂੰਝੇ ਨਹੀਂ, ਕੀ ਗੱਲ ਵਾ?
ਉਹ
ਮਾਤਾ ਕੁਛ ਨਹੀਂ, ਉਹਦੇ ਪਸੀਨਾ ਜਿਹਾ ਆਇਆ ਵਾ। ਚਲਾ।
ਤੈਨੂੰ ਕਿਹਾ ਵਾ ਤੈਨੂੰ, ਜਾ ਭਾਜਾ।
ਪਸੀਨਾ ਤੇ ਮੈਨੂੰ ਵੀ ਆਉਂਦਾ ਵਾ, ਪਰ ਤੂੰ ਤੈਨੂੰ ਤੇ ਏਸੀ ਥੱਲੇ ਵੀ ਅੱਜ ਪਸੀਨਾ ਆਈ ਜਾਂਦਾ ਵਾ।
ਚੱਲ ਮਾਤਾ, ਤੂੰ ਇੱਥੇ ਨਾ ਇੱਥੇ ਨਾ ਬਹਿ ਜਾ ਤੂੰ।
ਹੈਂ?
ਇੱਥੇ ਬਹਿ ਜਾ ਤੂੰ।
ਨਹੀਂ, ਮੈਂ ਵੇਖਾਂ ਡਾਕਟਰ ਨੇ ਕੀ ਦੱਸਿਆ ਵਾ।
ਇਹ ਡਾਕਟਰ ਆਉਣਾ ਵਾ ਜੇ।
ਜੇ ਆਹੋ, ਫੇਰ ਮੈਂ ਨਾਲ ਜਾਊਂਗੀ ਹਸਪਤਾਲ ਤੇ ਤੁਸੀਂ ਮਗਰ ਰੋਟੀ ਰਾਟੀ ਲੈ ਆਇਓ।
ਉਹ ਇੱਥੇ ਠੀਕ ਹੋ ਜਾਣਾ ਵਾ ਉਹਨੇ, ਤੂੰ ਇੱਥੇ ਬਹਿ ਜਾ ਮੈਂ ਕਹਿੰਦਾ।
ਨਹੀਂ ਹਾਏ, ਫੇਰ ਵੀ ਤੁਹਾਡਾ ਪਾਪਾ ਉਹਨੇ ਕਹਿਣਾ ਵਾ ਮੇਰਾ ਪਤਾ ਲੈਣ ਨਹੀਂ ਆਈਗਾ। ਹੁਣ ਮੈਂ ਵੇਖਾਂ ਜਾ ਕੇ, ਵੇਖਾਂ ਮੈਂ।
ਤਾਂ ਪਾਪੇ ਨੂੰ ਅਟੈਕ ਹੋ ਗਿਆ ਵਾ।
ਹਾਏ ਹਾਏ ਰੱਬਾ, ਇਹ ਕੀ ਬਣ ਗਿਆ?
ਹਾਂ ਹਾਏ ਹਾਏ ਡੈਡੀ,
ਡਾਕਟਰ ਨੂੰ ਕੀਤਾ ਵਾ ਫੋਨ।
ਅਟੈਕ ਹੋ ਗਿਆ ਕਿ ਉਹ ਰੋਂਦੇ ਕਿਉਂ ਫਿਰ?
ਹੋਸ਼ ਨਹੀਂ ਕਰਨ ਦੇ।
ਹਾਏ ਰੱਬਾ,
ਹਾਏ ਡੈਡੀ ਠੀਕ ਨਹੀਂ ਗੇ?
ਹਾਏ, ਮੈਂ ਡੈਡੀ ਤੇ ਬਿਲਕੁਲ ਠੀਕ ਠਾਕ ਹੀ। ਮੈਂ ਤੇ ਕਿ ਚਾਹ ਬਣਾ ਕੇ ਦਿੰਨੀ, ਨਾਲੇ ਮੈਂ ਦੱਸਦੀ ਮੈਂ ਵਾਂਢੇ ਚ।
ਹਾਏ ਮੈਂ ਮਰ ਗਈ। ਹਾਏ ਵਿਛੋੜਾ ਮਾਰ ਗਿਆ ਸਾਨੂੰ।
ਮਾਤਾ ਨਾ ਰੋ।
ਵਿਛੋੜਾ ਮਾਰ ਗਿਆ ਰੱਬਾ।
Mummy, mummy.
ਹਾਏ ਡਾਕਟਰ ਕੋਲ ਲੈ ਕੇ ਜਾਈਏ ਮੰਮੀ ਨੂੰ।
ਮੰਮੀ ਪੂਰੀ ਹੋ ਗਈ ਆ।
ਹਾਏ ਇੰਨੀ ਛੇਤੀ?
ਵੇਖ ਰੋਂਦੇ ਹੁਣ, ਵੇਖ ਵੇਖ ਪਪੜੇ।
ਹੁਣ ਇਹਨਾਂ ਨੂੰ ਕੋਈ ਵੇਖੇ। ਹੁਣ ਮੈਂ ਕਹਿੰਦੀ ਲੋਕੀ ਇਹਨਾਂ ਦੀਆਂ ਫਿਲਮਾਂ ਬਣਾਉਣ ਤੇ ਤਮਾਸ਼ਾ ਜਿਹੜਾ ਲਾਇਆ ਇਹਨਾਂ ਨੇ ਨਾ, ਇਹਨਾਂ ਦੇ ਸਿਰ 'ਚ ਲੋਕੀ ਹੁਣ ਗੰਦ ਦੇ ਭਰ ਭਰ ਛਿੱਤਰ ਮਾਰਨ। ਮੈਂ ਤੇ ਕਹਿੰਦੀ ਆ।
ਹੁਣ ਇਹਨਾਂ ਨੇ ਸੋਹਣੇ ਬਿਸਤਰੇ ਵਿਛਾਉਣੇ ਈ।
ਤੇ ਸੋਹਣਾ ਹੀ ਇਹਨਾਂ ਨੇ ਸਾਰਾ ਕੰਮ ਕਰਨਾ ਹੀ, ਉਹ ਦਰੀਆਂ ਲਿਆਉਣੀਆਂ, ਪਿੰਡ ਰਜਾਉਣਾ, ਕਈ ਕੋ ਇਹਨਾਂ ਨੇ ਬਹਿ ਕੇ ਫੱਫੜੇ ਕਰਨੇ ਲੋਕਾਂ ਦੇ ਵਿੱਚ। ਅਸੀਂ ਮਾਂ ਪਿਓ ਦੀ ਬੜੀ ਸੇਵਾ ਕੀਤੀ, ਬੜੇ ਇਹਨਾਂ ਨੇ ਵੇਖੀ ਕਰਨੀਆਂ
ਘਿਓ ਲਾਉਣੇ, ਘਿਓ ਨਵਾਲਣ ਲੱਗਿਆ ਮਰੇ ਦੇ ਮੂੰਹ ਨੂੰ ਘਿਓ ਲਾਉਂਦੇ ਵੀ ਮਰ ਘਿਓ ਖਾਂਦਾ।
ਤੇਰੇ ਵੀ ਘਿਓ ਉਹਨਾਂ ਨੇ ਹੁਣ ਘਿਓ ਤੇਰੇ ਵੀ ਘਿਓ ਪਾਉਣਾ ਤੇ ਮੇਰੇ ਵੀ ਪਾਉਣਾ, ਤੇ ਚੰਦਨ ਦੀ ਪਾਉਣੀ ਲੱਕੜ, ਤੇ ਕਿੰਨੀ ਸਮਗਰੀ ਇਹਨਾਂ ਨੇ ਉੱਤੇ ਸੁੱਟ ਦੇਣੀ ਸਾਡੇ।
ਘਿਓ ਖਾਂਦਾ ਮਰ ਗਿਆ।
ਇਹੋ ਹੀ ਸਾਨੂੰ ਜੀਂਦਿਆਂ ਜੀ ਕਿਤੇ ਇਕੱਠਿਆ ਰਹਿਣ ਦਿੰਦੇ ਤੇ ਜੀਂਦਿਆਂ ਜੀ ਸੋਹਣਾ ਖਾਣਾ ਦਿੰਦੇ, ਬਿਸਤਰਾ ਵਿਛਾ ਕੇ ਦਿੰਦੇ, ਪੱਖਿਆਂ ਥੱਲੇ ਮੰਜੀਆਂ ਹੁੰਦੀਆਂ, ਮਾਰ ਲਾ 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 ਕਰਦੇ ਫਿਰਦੇ, ਗੱਲ ਹੀ ਕੋਈ ਨਹੀਂ।
ਅਸੀਂ ਨੀ ਨਾ ਵੇਖਣਾ, ਲੋਕ ਵੇਖਣਗੇ, ਲੋਕ ਵੇਖਣਗੇ।
ਅਸੀਂ ਰਹਿੰਦੇ ਆ ਬਾਹਰ ਡੇਰੇ 'ਚ, ਇਹਨਾਂ ਨੇ ਲੋਕਾਂ ਦੇ ਅੱਖਾਂ 'ਚ ਘੱਟਾ ਬਦੋ ਬਦੀ ਪਾ ਦੇਣਾ, ਜਾਂ ਵੇਖ ਲਈ ਲੋਕਾਂ ਦੇ ਘੱਟਾ ਬਦੋ ਬਦੀ ਪਾ ਦੇਣਾ। ਚੱਲੀਏ ਹੁਣ। ਓਏ। ਹੁਣ ਇਹਨਾਂ ਨੇ ਨਾ ਇਹਨਾਂ ਨੇ ਨਾ ਆਪਣੇ ਸਹੁਰਿਆਂ ਨੂੰ ਫੋਨ ਕਰਨੇ ਆ ਕਰਨੇ ਆ ਕਿਸੇ ਨੇ ਕਹਿਣਾ ਕੜਾ ਲੈ ਕੜਾ ਲੈ ਵੀ, ਕਿਸੇ ਨੇ ਕਹਿਣਾ ਅਲਮਾਰੀਆਂ ਲੈ ਆਇਓ ਲੈ ਆਇਓ। ਇਹਨੇ ਆਪਣੇ ਸਹੁਰਿਆਂ ਨੂੰ ਸਹੁਰੇ ਹੁਣ ਮੰਗਣਾ ਹੀ ਦਾਜ ਹੀ ਦਾਜ। ਉਹ ਖਾਲੀ ਆਏ ਆ ਆਏ ਆ ਖਾਲੀ ਚੱਲੇ ਹੀ ਚੱਲੇ ਹੀ ਤੁਹਾਨੂੰ ਦੇ ਚੱਲੇ ਦੇ ਚੱਲੇ ਸਭ ਕੁਛ।
ਉਹ ਨਹੀਂ ਲੈ ਕੇ ਚੱਲੇ ਤੁਹਾਡਾ, ਪਰ ਲੇਖਾ ਲੇਖਾ ਤੁਸੀਂ ਵੀ ਇੱਥੇ ਦੇ ਕੇ ਜਾਣਾ ਜੇ।
ਪੂਰਾ ਜਾਂਦਾ ਵਾ।
ਮੰਮੀ।
ਜਾਂ
ਮੰਮੀ ਦੀ ਨਬਜ ਨਹੀਂ ਚੱਲਣ ਦੀ।
ਨਹੀਂ ਖਾਣਾ, ਨਹੀਂ ਖਾਣ ਕੇ ਕੋਈ ਫਾਇਦਾ ਨਹੀਂ ਮਨਪ੍ਰੀਤ।
ਜਾਂ ਤੇ ਮਿੰਟ 'ਚ ਨਿਕਲ ਜਾਂਦੀ ਆ।
ਉਹ ਸੁਣਿਆ ਸੀ ਕਿ ਹੰਸਾਂ ਦੀ ਜੋੜੀ ਹੁੰਦੀ ਆ, ਆ ਸੱਚ ਦੀ ਜੋੜੀ ਬਣ ਕੇ ਚਲ ਗਈ ਆ।
ਮੇਰੀ ਗੱਲ ਮੰਮੀ, ਹਾਏ,
ਮੰਮੀ।
ਦੋਵੇਂ ਇਕੱਠੇ ਕਿੱਦਾਂ ਜਾ ਸਕਦੇ?
ਵੇਲਾ ਡੈਡੀ ਦੀ ਮੰਜੀ ਨੂੰ ਹੱਥ ਪਾ ਕੇ ਗਈ।
ਚਲੋ ਚੁੱਕੋ ਇਹਨੂੰ, ਫਿਰ ਅੰਦਰ ਘਰ ਖੜੀਏ ਇਹਨਾਂ ਨੂੰ, ਤੇ ਮੈਂ ਰਿਸ਼ਤੇਦਾਰ ਨੂੰ ਕਰਾਂ ਫੋਨ। ਮੈਂ ਨਾਨਕੇ ਕਰਦਾ ਫੋਨ। ਚੁੱਕੋ ਇਹਨਾਂ ਨੂੰ ਮਨਪ੍ਰੀਤ, ਚੁੱਕੋ।
ਉੱਠ ਮੰਮੀ, ਮੰਮੀ।
ਰਘਬੀਰ, ਮੇਰੀ ਗੱਲ ਸੁਣ, ਹੁਣ ਮਨ ਨਾ ਹਲਕਾ ਕਰੋ। ਮੈਂ ਕਹਿੰਦੀ ਤੇ ਚੁੱਕੀਏ, ਜੇ ਕਿਸੇ ਨੇ ਵੇਲੇ ਵੇਖ ਲਿਆਣ ਕੇ ਇਹਨਾਂ ਨੇ ਕਹਿਣਾ ਗੰਦ ਚ ਮਰੇ ਆ। ਉੱਠੋ, ਚੁੱਕੋ।
ਹਾਏ, ਲੋਕਾਂ ਨੇ ਕਹਿਣਾ ਆਪ ਹੀ ਮਾਰਦੇ ਆ ਰੇ।
ਯਾਰ ਕਿਸੇ ਨਾ ਕਿਸੇ ਨੇ ਆਏ ਨਾ ਆਵਾਜ਼ ਸੁਣ ਕੇ। ਤੇ ਪਹਿਲਾਂ ਮੰਮੀ ਨੂੰ ਚੁੱਕੋ, ਚੁੱਕੋ ਮੰਮੀ ਨੂੰ, ਫੜੋ।
ਔਰ ਮਨਪ੍ਰੀਤ।
ਮੈਂ ਤਾਂ ਹਜੇ ਇੰਨਾ ਹੀ ਸ਼ੁਕਰ ਕੀਤਾ ਵੀ ਆਹ ਭੋਗ ਤੱਕ ਨਾ ਵਧੀਆ ਦਿਨ ਲੱਗਦੇ ਰਹੇ। ਅੱਜ ਜਿੰਨੀ ਨਹੀਂ ਤੇ ਬਾਰਿਸ਼ ਹੋਈ ਆ, ਨਹੀਂ ਤੇ ਜਲੂਸ ਨਿਕਲ ਜਾਣਾ ਸੀਗਾ ਸਾਡਾ।
ਇਹ ਗੱਲ ਤੇ ਠੀਕ ਵਾ। ਓਦਾਂ ਮਨਪ੍ਰੀਤ, ਤੇਰੀ ਭਾਬੀ ਨੇ ਵੀ ਵੇਲਾ ਕੀ ਕੰਮ ਕੀਤਾ ਵਾ।
ਹੂੰ
ਆਹ ਸੂਟ ਫਿੱਕਾ ਜਿਹਾ ਮੈਨੂੰ ਲਾਤਾ ਵੀ ਮਾਸਾ ਬੰਦਾ ਗਾੜਾ ਦੇ ਦਿੰਦਾ। ਐਦਾਂ ਕਰ ਹਾਂ, ਆਹ ਤੂੰ ਰੱਖ ਲਾ ਤੇ ਆਹ ਮੈਨੂੰ ਦੇ ਦੇ ਹਾਂ।
ਨਹੀਂ ਦੀਦੀ, ਆ ਤੇ ਪ੍ਰਿੰਟ ਨਾ ਪੂਰਾ ਹੀ ਤੁਹਾਡੇ ਨਾਲ ਰਲੀ ਜਾਣ ਡਿਆ। ਮੈਂ ਮੈਂ ਅੱਗੇ ਸੋਚਿਆ ਸੀਗਾ ਵੀ ਦੀਦੀ ਨੇ ਕਹਿਣਾ ਜ਼ਿਆਦਾ ਹੀ ਫਿੱਕਾ ਵਾ, ਪਰ ਕੋਈ ਨਹੀਂ, ਚੱਲ ਤੁਹਾਡੀ ਉਮਰ ਦੇ ਹਿਸਾਬ ਨਾਲ ਹਾਂ ਜੱਚ ਜਾਣਾ ਵਾ ਤੇ ਹਾਂ ਜਿਹੜਾ ਮੇਰੇ ਨਾਲ ਰਲੀ ਜਾਂਦਾ ਵਾ।
ਤੇ ਆਪੋ ਆਪਣੇ ਰੱਖ ਲੈਣੀਆਂ ਵਾ।
ਚੱਲ ਠੀਕ ਆ।
ਮਨਜੋਤ ਤੇ ਅੱਗੇ ਬੜਾ ਗੁੱਸਾ ਕਰਨ ਡਿਆ, ਮੈਨੂੰ ਬੜੀ ਖਿਝ ਚੜ੍ਹਨ ਡਈ ਆ। ਸੱਤ ਮੀਟਰ ਪੱਗ ਬੰਨ੍ਹਦਾ ਸੀਗਾ ਉਹ, ਤੇ ਸਵਾ ਸਵਾ ਛੇ ਮੀਟਰ ਦੀਆਂ ਲਿਆ ਕੇ ਤੇ ਮੱਥੇ ਮਾਰ ਗਈਆਂ ਸੀ।
ਓਦਾਂ ਨਾ ਕਰਤੂਤੀ ਹੈ ਨੀ ਗੀਆਂ। ਗੁੱਸਾ ਤੇ ਮੈਨੂੰ ਆਪ ਬੜਾ ਚੜ੍ਹਨ ਡਿਆ।
ਆਹੋ
ਮੈਂ ਸੋਹਣੇ ਬੜੇ ਕੱਪੜੇ ਬਣਾ ਕੇ ਲਿਆਏ, ਸਰੀਕੇ ਭਾਈਚਾਰੇ ਨੇ ਵੇਖਣੇ ਆ, ਉਹ ਮੈਨੂੰ ਪੈਸੇ ਹੀ ਦੇ ਗਈਆਂ।
ਆਹੋ
ਮੈਂ ਮੁੱਠ 'ਚ ਪੈਸੇ ਕਿੰਨੇ ਵੇਖਣੇ ਆ? ਏਦਾਂ ਕਰੀ, ਤੂੰ ਵੀ ਮੇਰੇ ਕੋਲ ਲੈ ਲਈ ਤੇ ਆਪਣੀ ਮਨਪਸੰਦ ਦਾ ਸੂਟ ਬਣਾ ਲਈ, ਚੰਗਾ?
ਆਹੋ, ਚਲੋ ਉਹ ਤੇ ਕੋਈ ਗੱਲ ਨਹੀਂ।
ਚਾਚੀ, ਮੇਰੇ ਦਾਦਾ ਦਾਦੀ ਮਰੇ ਤੇ ਤੁਸੀਂ ਸੂਟਾਂ ਕਿੱਦਾਂ ਬਣਾਉਣ ਦੀਆਂ ਗੱਲਾਂ ਕਰਨ ਡਏ ਜੇ।
ਪੁੱਤ ਇਹ ਵੀ ਸਗਨ ਵਿਹਾਰ ਲੋਕਾਂ ਨੇ ਹੀ ਬਣਾਏ ਆ, ਅਸੀਂ ਕਿਹੜੇ ਆਪ ਬਣਾਏ ਆ।
ਪਰ ਤੁਹਾਨੂੰ ਏਦਾਂ ਤਾਂ ਨਹੀਂ ਨਾ ਕਰਨਾ ਚਾਹੀਦਾ ਸੂਟ ਬਣਾਉਣੇ।
ਪਰ ਪੁੱਤ ਅਸੀਂ ਥੋੜੀ ਬਣਾਏ ਆ, ਆ ਨਾਨਕਿਆਂ ਤੋਂ ਆਏ ਆ, ਸਮਰੀਤ ਦੇ ਨਾਨਕਿਆਂ ਤੋਂ ਆਏ ਆ, ਤੇ ਤੇਰੇ ਨਾਨਕਿਆਂ ਨੇ ਪੈਸੇ ਹੀ ਦੇ ਦਿੱਤੇ ਤੇ ਤੇਰੀਆਂ ਮਾਮੀ ਨੇ ਕੋਈ ਕਰਤੂਤ ਨਹੀਂ ਛਾਣੀ ਆਣ ਕੇ ਵੀ ਚੱਜ ਦੇ ਬੰਦਾ ਸੂਟ ਲਿਆਂਦਾ। ਮੈਂ ਕਿਹਾ ਛਾਪ ਛੱਲਾ ਪਾ ਜਿਓ ਤੇ ਉਹ ਵੀ ਨਹੀਂ ਪਾ ਕੇ ਗਈਆਂ, ਉਹ ਵੀ ਪੈਸੇ ਫੜਾ ਗਈਆਂ ਵਾ। ਦੱਸ ਪੈਸੇ ਕਿਸੇ ਨੇ ਵੇਖਣੇ ਅੰਦਰ ਤਿਜੋਰੀਆਂ ਦੇ ਵਿੱਚ?
ਮੇਰੇ ਦਾਦਾ ਦਾਦੀ ਪੂਰੇ ਹੋਏ ਆ ਤੇ ਤੁਹਾਨੂੰ ਸੂਟਾਂ ਚੰਗਿਆਂ ਦੀ ਪਈ ਆ।
ਇਹਨੂੰ ਨਹੀਂ ਸਮਝ ਲੱਗਣੀ।
ਉਹ ਭਰਾਵਾ, ਇਹ ਰਿਵਾਜ ਵਾ, ਲੋਕੀ ਵੇਖਦੇ ਆ। ਉਹ ਜਦੋਂ ਕੋਈ ਮਰੇ ਨਾ, ਪੇਕਿਆਂ ਤੋਂ ਸੂਟ ਸਾਟ ਆਉਂਦੇ ਹੁੰਦੇ ਆ, ਨਾਲ ਚੀਜ਼ਾਂ ਵੀ ਆਉਂਦੀਆਂ ਵਾ। ਹੁਣ
ਲੋਕ
ਹੁਣ ਐ ਐ ਨਹੀਂ ਉਹ ਪਾਏ ਅਮ, ਭੋਗ ਦੇ ਵਿੱਚ ਵੇਖਾਂ ਕਿੰਨਾ ਮਿੱਠਾ ਪਾਇਆ ਸੀਗਾ, ਪਾਉਣਾ ਹੀ ਪੈਂਦਾ ਵਾ ਪੁੱਤ, ਪਕੌੜੇ ਤੱਕ ਕ- ਕਰਨੇ ਪੈਂਦੇ ਆ। ਲੋਕੀ ਕਹਿੰਦੇ ਮਰਨਾ ਤੇ ਇੱਕ ਵਾਰ ਹੀ ਆ।
ਲੋਕੀ ਤਾਂ ਬੜਾ ਕੁਝ ਕਹਿੰਦੇ ਆ, ਤੁਹਾਨੂੰ ਉਹ ਵੇਖਣਾ ਚਾਹੀਦਾ ਨਾ ਆਪਣਾ ਵੀ। ਸਾਡੇ ਆਪਣੇ ਘਰ ਦਾ ਜੀ ਗਿਆ, ਮੇਰੇ ਦਾਦਾ ਦਾਦੀ ਗਏ ਆ, ਤੁਹਾਨੂੰ ਚੰਗੇ ਸੂਟਾਂ ਦੀ ਪਈ ਆ।
ਚੱਲ ਤੂੰ ਮੈਨੂੰ ਦੱਸ, ਤੂੰ ਇੱਥੇ ਬਹਿ ਆਣ ਕੇ ਬਹਿ ਗਿਆ ਵਾ, ਤੈਨੂੰ ਕੀ ਚਾਹੀਦਾ? ਰੋਟੀ ਰੂਟੀ ਪਕਾ ਦਾਂ?
ਨਹੀਂ, ਮੈਨੂੰ ਚਾਬੀ ਦਿਓ ਗੱਡੀ ਦੀ, ਮੈਂ ਜਾਣਾ ਆਪਣੇ ਦੋਸਤਾਂ ਘਰੇ।
ਪੁੱਤ ਇੰਨਾ ਨਹੀਂ ਫਰੀਦਾ ਹੁੰਦਾ।
ਮੈਂ ਆਪਣੇ ਦੋਸਤਾਂ ਘਰੇ ਹੀ ਜਾਣਾ, ਮੈਂ ਕਿਹੜਾ ਕਿਤੇ ਜਾਣਾ।
ਦੀਦੀ ਇਹਨੂੰ ਕਿਤੇ ਰੋਕ ਲਿਆ ਕਰੋ ਤੁਸੀਂ, ਇਹਦੇ ਹੱਥ ਚੋਂ ਹੀ ਨਿਕਲਦਾ ਜਾਂਦਾ ਵਾ।
ਭੈਣ
ਵੇਖੋ ਕਿੱਦਾਂ ਜਵਾਬ ਦਿੰਦਾ ਵਾ ਅੱਗੋਂ।
ਮੈਂ ਹੱਥਾਂ 'ਚ ਕਿੱਥੋਂ ਨਿਕਲਿਆ? ਚਾਬੀ ਮੰਗੀ ਤੁਹਾਡੇ ਕੋਲ ਗੱਡੀ ਦੀ।
ਚੱਲ ਕੋਈ ਗੱਲ ਨਹੀਂ ਮਨਪ੍ਰੀਤ, ਉਹਨੇ ਕਿਹੜੀ ਕੋਈ ਮਾੜੀ ਚੰਗੀ ਕਹਿਤੀ ਆ? ਚਾਬੀ ਮੰਗੀ ਆ ਗੱਡੀ ਦੀ। ਚੱਲ ਤੂੰ ਚਾਬੀ ਦੇ ਦੇ। ਹਾਂ
ਉਦਾਂ ਦੀਦੀ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਤੁਸੀਂ, ਬਹੁਤ ਗੁੱਸਾ ਕਰਦਾ ਜਦੋਂ ਮਾੜੀ ਜਿਹੀ ਵੀ ਗੱਲ ਕਰੀਏ। ਸਿਆਣੇ ਕਹਿੰਦੇ ਹੀ ਹੁੰਦੇ ਆ ਨਾ, ਰੰਬਾ ਤੇ ਮੁੰਡਾ ਜਿੰਨਾ ਚੰਡ ਲੋ ਓਨਾ ਹੀ ਚੰਗਾ ਰਹਿੰਦਾ ਵਾ।
ਮਨਪ੍ਰੀਤ ਇਕੱਠੇ ਘਰ 'ਚ ਰਹਿੰਦਾ ਵਾ, ਕਿਹੜੀ ਕੋਈ ਮਾੜੀ ਚੰਗੀ ਸੁਣੀ ਆ ਤੂੰ ਜਾਂ ਤੈਨੂੰ ਮਾੜਾ ਚੰਗਾ ਬੋਲਿਆ ਵਾ? ਓਦਾਂ ਚਾਬੀ ਮੰਗੀ ਆ ਗੱਡੀ ਦੀ, ਕਿਹੜਾ ਕੁਛ ਕਿਹਾ ਵਾ ਤੈਨੂੰ?
ਨਹੀਂ ਉਹ ਤਾਂ ਨਹੀਂ ਗੱਲ ਹੈਗੀ, ਚਾਬੀ ਤੇ ਪੁੱਤ ਹੋਵੇ ਉੱਥੇ ਟੰਗੀ ਉਹ।
ਠੀਕ ਆ, ਮੈਂ ਲੈ ਜਾਣਾ ਕੋਈ ਨੀ।
ਜਾ ਲੈ ਜਾ ਲੈ ਜਾ।
ਹੂੰ, ਹੌਲੀ ਜਾਇਆ ਕਰ ਓਦਾਂ।
ਚੰਗਾ।
ਮੈਂ ਵੇਖ ਕੇ ਆਵਾਂ ਚੱਲਿਆ ਕਿੱਥੇ ਆ, ਨਾਲੇ ਪੁੱਛ ਲਾਂ ਕਿਹੜੇ ਦੋਸਤ ਕੋ ਚੱਲਿਆ ਵਾ।
ਆਹੋ ਚਲੋ ਵੇਖ ਲਓ ਫਿਰ।
ਉਹਨੂੰ ਗੁੱਸਾ ਲੱਗਾ ਹੀ, ਉਹ ਗੱਲਾਂ ਆਪਾਂ ਚੰਗੀਆਂ ਨਹੀਂ ਨਾ ਕੀਤੀਆਂ, ਫਿਰ ਵੀ ਉਹਦਾ ਦਾਦੀ ਦਾਦਾ ਸੀ, ਇਹਦੇ ਸਾਹਮਣੇ ਤਾਂ ਇਹੋ ਜਿਹੀ ਗੱਲ ਕਰਨੀ ਨਹੀਂ ਚਾਹੀਦੀ। ਉਹ ਤੇ ਸਿਰ ਦੇ ਵਾਲਾਂ ਨੂੰ ਪੈਂਦਾ, ਇੱਥੇ ਸ਼ੁਕਰ ਕਰ ਚੁੱਪ ਕੀਤਾ ਰਿਹਾ ਵਾ।
ਦੀਦੀ ਤੇਰੇ ਮੁੰਡੇ ਨੂੰ ਬੜੀ ਚੁੱਭਦੀ ਆ ਤੇ ਮੇਰੀ ਕੁੜੀ ਨੂੰ ਬਹੁਤ ਚੁੱਭਦੀ ਆ।
ਕੀ ਪਤਾ ਇਹਨਾਂ ਨੇ ਕਿਹੜਾ ਚਾਰ ਪਾਉਣਾ ਸੀ ਉਹਨਾਂ ਦਾ।
ਆਹੋ
ਦੱਸ ਵੀ ਆਹ ਸੱਸ ਸਹੁਰੇ ਨੇ ਕਿਹੜੇ ਘੜੀ ਮੁੜੀ ਮਰਨਾ ਸੀ ਆ, ਚੱਜ ਦੇ ਆਹ ਔਂਤਰੀਆਂ ਟੱਲੀਆਂ ਚੱਜ ਦੀਆਂ ਦੇ ਜਾਂਦੀਆਂ।
ਤੇ ਹੋਰ ਹੂੰ ਟੈਂ ਟੈਂ ਤੇ ਹੁਣ ਉਹ ਹਟੀ, ਕਦੀ ਇੱਧਰੋਂ ਖਾਉ ਖਾਉ, ਕਦੀ ਇੱਧਰੋਂ ਖਾਉ ਖਾਉ, ਕਦੀ ਉਹਨਾਂ ਦੀਆਂ ਰਾਖੀਆਂ, ਕਦੀ ਦੋਵਾਂ ਨੂੰ ਉਹਨਾਂ ਨੇ ਰਲ ਕੇ ਬਹਿਣ ਦਿੱਤਾ ਸੀਗਾ ਸਾਡੀਆਂ ਸੱਸ ਸਹੁਰੇ ਨੇ।
ਆਹੋ, ਜਿੱਦਣ ਦੇ ਗਏ ਆ ਉਦਣ ਦੀਆਂ ਇਕੱਠੀਆਂ ਬਹਿੰਦੀਆਂ, ਕਿਤੇ ਚਾਹ ਘੁੱਟ ਪੀ ਲਈਦੀ ਆ ਬਣਾ ਕੇ।
ਤੇ ਹੋਰ ਆਹੋ, ਐਵੇਂ ਲੜਾ ਹੀ ਛੱਡਿਆ ਸਾਰੀ ਉਮਰ ਵੀ ਉਹ ਤੈਨੂੰ ਏਦਾਂ ਕਹਿੰਦੀ ਤੇ ਏਦਾਂ ਕਹਿੰਦੀ।
ਚੱਲ ਮੈਂ ਤੈਨੂੰ ਬਾਅਦ ਚ ਗੱਲ ਕਰਦੀ, ਮੈਂ ਵੇਖਾਂ ਮੁੰਡੇ ਵੱਲ।
ਆਹੋ, ਵੇਖ ਲਓ ਫਿਰ। ਭਰਜਾਈ ਆਪਣੇ ਕੋਲ ਦੇ ਕੇ ਨਹੀਂ ਗਈ, ਇਹੋ ਜਿਹੀ ਮੇਰੇ ਮੁੱਠ 'ਚ ਪੈਸੇ ਦੇ ਗਈਆਂ। ਉਹਦੇ ਦੋਵੇਂ ਜਾਣੀਆਂ ਸਲਾਹ ਕਰਕੇ ਤੁਰਦੀਆਂ ਵਾ।
ਉਹਦੀਆਂ ਤੇ ਫਿਰ ਮਾੜੀਆਂ ਮੋਟੀਆਂ ਨੱਕ ਨਮੂਜ ਕਰ ਗਈਆਂ ਵਾ। ਆ ਮੇਰੀਆਂ ਭਾਬੀਆਂ ਖੋਤੀਆਂ, ਅਕਲ ਹੀ ਨਹੀਂ ਆਈ ਕਿਤੇ ਵੀ ਤੁਸੀਂ ਵੀ ਮਾਸਾ ਕੁ ਲੀੜੇ ਕੱਪੜੇ ਲੈ ਆਓ। ਖੋਤੀਆਂ ਉਂਤਰੀਆਂ ਟੱਕਰੀਆਂ ਮੈਨੂੰ। ਹੁਣ ਪੈਸੇ ਵੀ ਮੈਨੂੰ ਆਪਣੇ ਕੋਲੋਂ ਦੇਣੇ ਪੈਣੇ। ਇਹਦਾ ਤਾਂ ਹੁਣ ਮੱਥਾ ਡੰਮਣਾ ਕਿ ਨਹੀਂ? ਜਿੱਦਾਂ ਦੀ ਇਹ ਹੈਗੀ ਆ, ਇਹਨੇ ਤੇ ਥਾਈਂ ਥਾਈਂ ਫੋਨ ਕਰਕੇ ਦੱਸਣੇ ਆ ਵੀ ਇਹਦੇ ਪੇਕੇ ਕੱਖ ਲੈ ਕੇ ਨਹੀਂ ਆਏ। ਉਹ ਵੀ ਏਡੀਆਂ ਉਂਤਰੀਆਂ ਵੀ ਸਭ ਕੁਝ ਤੁਹਾਡੇ ਘਰ ਵਾ ਤੇ ਤੁਸੀਂ ਪੈਸਾ ਧੇਲਾ ਹੀ ਮੈਨੂੰ ਦੇ ਜੋ। ਉਹ ਵੀ ਹੁਣ ਮੈਂ ਝੂਠ ਬੋਲਿਆ ਵੀ ਪੈਸਾ ਧੇਲਾ ਹੈਗਾ, ਤੂੰ ਆਪਣਾ ਸੂਟ ਬਣਾ ਲਈ ਜਿੱਦਾਂ ਦਾ ਤੂੰ ਬਣਾਉਣਾ ਵਾ। ਤੇ ਉਹ ਆ ਇੱਕ ਆ ਮੇਰਾ ਮੁੰਡਾ ਵਾ, ਉਹਦੇ ਸਾਹਮਣੇ ਹੀ ਗੱਲਾਂ ਕਰੀ ਜਾਂਦਾ। ਇਹਦੇ ਤੇ ਮੈਂ ਸੌ ਪਰਦੇ ਪਾਉਣੀ ਆ। ਵੇਖਾਂ ਤਾਂ ਸਹੀ ਚੱਲਿਆ ਕਿੱਥੇ ਆ। ਕਰਨ,
ਹਾਂਜੀ।
ਕਿੱਥੇ ਪੁੱਤ?
ਆਪਣੇ ਦੋਸਤਾਂ ਘਰੇ ਚੱਲਿਆ।
ਮੋਟਰਸਾਈਕਲ ਤੇ ਜਾਣਾ ਸੀ?
ਤੇ ਮੰਮਾ ਇਹ ਵੀ ਗੱਡੀ ਚਲਾਉਣ ਨੂੰ ਹੀ ਆ।
ਮੈਂ ਮੰਨਦੀ ਆ ਚਲਾਉਣ ਨੂੰ ਆ, ਪਰ ਤੂੰ ਮੋਟਰਸਾਈਕਲ ਤੇ ਜਾ, ਹਜੇ ਤੈਨੂੰ ਇੰਨਾ ਨਹੀਂ ਪਤਾ ਲੱਗਦਾ।
ਹਾਂਜੀ।
ਆ ਸੜਕ ਲੰਘਣ ਲੱਗਿਆ ਕਿੰਨੀ ਆਵਾਜਾਈ ਆ, ਨਾਲ ਵੇਖ ਕੇ ਲੰਘਿਆ ਕਰ ਚੰਗਾ। ਮੈਨੂੰ ਬੜਾ
ਮੈਂ ਵੇਖ ਕੇ ਮੰਮਾ ਲੰਘਦਾ ਵਾਂ, ਜਾਂ ਤੁਸੀਂ ਬਹਿ ਜਾਓ ਨਾਲ ਆਣ ਕੇ, ਮੈਂ ਰਹਿਣ ਦਿੰਦਾ।
ਕਹਿਣ ਦਾ ਤੇ ਵੈਸੇ ਤੈਨੂੰ ਫਾਇਦਾ ਨਹੀਂ ਆ, ਠੋਕ ਠੋਕ ਕੇ ਤੂੰ ਜਵਾਬ ਦੇਣੇ ਹੁੰਦੇ ਆ। ਚੱਲ ਠੀਕ ਆ, ਚੱਲ ਜਾ, ਪਰ ਆਲੇ ਦੁਆਲੇ ਵੇਖ ਕੇ ਤੇ ਫੇਰ ਗੱਡੀ- ਗੱਡੀ ਜਿਹੜੀ ਸੜਕ ਤੇ ਚੜਾਈ ਚੰਗਾ।
ਮੈਂ ਮੈਂ ਆਲੇ ਦੁਆਲੇ ਵੇਖ ਕੇ ਫੇਰ ਹੀ ਜਾਣਾ, ਮੈਂ ਕਿਹੜਾ ਨਿਆਣਾ ਵਾਂ। ਜਾਂ ਬੁਲਟ ਲੈ ਦਿਓ ਮੈਨੂੰ, ਜਾਂ ਉੱਤੇ ਚੱਲ ਜਿਆ ਕਰੂੰ ਮੈਂ।
ਤੂੰ ਆਪਣੇ ਪਿਓ ਨਾਲ ਗੱਲ ਕਰੀ, ਛਿੱਤਰ ਪੈ ਜਾਣੀ ਆ ਤੈਨੂੰ। ਤੇ ਨਾਲੇ ਮੇਰੀ ਗੱਲ ਸੁਣ, ਅਸੀਂ ਤੇ ਕਦੀ ਨਹੀਂ ਕਿਸੇ ਦੀ ਗੱਲ ਦਾ ਗੁੱਸਾ ਕੀਤਾ। ਆ ਮੇਰੇ ਮਾਂ ਪਿਓ ਵੀ ਬੜਾ ਕੋ ਕਹਿ ਜਾਂਦਾ ਹੁੰਦਾ ਤੇ ਤੇਰਾ ਦਾਦੀ ਦਾਦਾ ਵੀ ਕਿੰਨਾ ਕੋ ਕਹਿ ਜਾਂਦਾ ਹੁੰਦਾ ਸੀ।
ਉਹ ਤਾਂ ਪਤਾ ਮੈਨੂੰ ਕਿੰਨਾ ਕੁ ਤੁਸੀਂ ਗੁੱਸਾ ਨਹੀਂ ਕੀਤਾ।
ਤੂੰ ਕਿੱਦਾਂ ਵਾ ਹੈ?
ਮੈਂ ਕੀ ਕਿਹਾ?
ਕਿੱਧਰ ਚੱਲਿਆ ਵਾ?
ਆਪਣੇ ਦੋਸਤਾਂ ਘਰੇ ਚੱਲਿਆ।
ਕੀ ਕਰਨਾ?
ਉੱਦਾਂ ਚੱਲਿਆ।
ਉਦਾਂ ਦਾ ਕੀ ਮਤਲਬ ਹੋਇਆ?
ਨਹੀਂ ਕੋਈ ਕੰਮ ਨਹੀਂ ਦੱਸੀਦਾ ਹੋਈਦਾ
ਉੱਦਾਂ ਹੁਣ ਮੈਂ ਜਾ ਨਹੀਂ ਸਕਦਾ?
ਕੰਮ ਨਹੀਂ ਕੋਈ ਧੰਦਾ ਨੀ ਤੈਨੂੰ ਕੋਈ ਡੰਗਰ ਵਛੇ ਪੱਠਾ ਥਾਂ ਪਾ ਲਾ, ਪੱਗ ਬੰਨ ਕੇ ਵੇਲਾ ਜਿਹਦੇ ਮਰਜ਼ੀ ਤੁਰ ਪੈਣਾ ਮੂੰਹ ਚੁੱਕ ਕੇ।
ਘਰ।
ਤੇ ਫਿਰ ਕੀ ਹੋ ਗਿਆ ਜੇ ਚੱਲ ਚੱਲਿਆ ਆਉਂਦੇ ਅੱਜ?
ਤੇ ਮੋਟਰਸਾਈਕਲ ਤੇ ਲਾ, ਉਹ ਪਲਟੀਨੇ ਤੇ ਲੰਘੀ ਸਾਡੀ ਸਾਰੀ ਜ਼ਿੰਦਗੀ ਉੱਤੇ ਚੱਲ ਜਾ।
ਮੈਂ ਨਾ ਤੈਨੂੰ ਬੜ
ਉੱਤੇ ਕਿਉਂ ਚੱਲ ਜਾ? ਜੇ ਗੱਡੀ ਲਈ ਤੇ ਇੱਥੇ ਵੀ ਜਾਣਾ ਹੀ ਆ।
ਉਹ ਗੱਡੀ ਲਈ ਕਿਤੇ ਵਾਂਢੇ ਛਾਂਡੇ ਜਾਣ ਨੂੰ ਕਿ ਐਵੇਂ ਬਾਰਾ ਕਰਦੀ ਉਹਨੂੰ ਲਈ ਹੈ?
ਫਿਰ ਬੁਲਟ ਲੈ ਦੋ, ਉੱਤੇ ਚੱਲ ਜਾ ਕਰੂੰ।
ਆਹ ਬੁਲਟ ਲੈ ਦੋ ਗਾੜੀ, ਕਮਾਈ ਬੜੀ ਕਰਦਾ ਨਾ ਤੂੰ।
ਤੇ ਤੁਸੀਂ ਤਾਂ ਡੇ ਨਾ ਕਰਨ।
ਤੇ ਕਰਨੇ ਤੇ ਆਪਣੇ ਵਾਸਤੇ ਕਰਨੇ, ਤੇਰੇ ਵਾਸਤੇ ਨਹੀਂ ਡਿਆ ਕਰਨਾ ਮੈਂ।
ਤੇ ਜੇ ਮੇਰੇ ਲਈ ਨਹੀਂ ਕਰਨੀ, ਹੋਰ ਕਿਹਦੇ ਲਈ ਕਰਨੀ ਆ?
ਆਹ ਤੂੰ ਸੁੱਖ ਬੜਾ ਦੇ ਦਿੰਦੇ ਆ ਨਾ, ਬੋਲਦਾ ਕਿਦਾਂ ਗਾੜੀ ਤੂੰ?
ਚੱਲ
ਸੁੱਖ ਦੇਣਾ ਹੀ ਆ, ਜੇ ਕਿਤੇ
ਚੁੱਪ ਕਰ ਜਾ,
ਦੇਣਾ ਸੁੱਖ ਤੂੰ।
ਬਾਹਰ ਚਲ ਗਿਆ ਸੁੱਖ ਦੇਣਾ ਹੀ ਆ।
ਚੁੱਪ
ਉਹ ਤੇਰੀਆਂ ਮਿਹਰਬਾਨੀਆਂ ਸਾਰੀਆਂ ਏ।
ਚੁੱਪ ਕਰ ਜੋ, ਜਾਣਾ ਹੋਇਆ ਵਾ ਫੇਰ ਤੁਹਾਨੂੰ ਪਤਾ ਹੀ ਨਹੀਂ ਦਾ ਫਿਰ।
ਸਿਆਣਾ ਹੋਇਆ ਵਾ। ਕੀ ਕਰ ਲੂਗਾ ਇਹ?
ਚੱਲ ਜਾ।
ਚਲੋ ਠੀਕ ਆ।
ਭੂਏ ਚੜਾਈ ਜਾਂਦੀ ਆ ਤੂੰ ਵੀ ਇਹਨੂੰ, ਜਿੱਦਾਂ ਪਿਓ ਦਾ ਪੰਪ 'ਚ ਹਿੱਸਾ ਹੁੰਦਾ ਵਾ।
ਹਾਂਜੀ।
ਧਿਆਨ ਨਾਲ ਨਹੀਂ ਚੰਗਾ।
ਚੰਗਾ।
ਤੇ ਛੇਤੀ ਆ ਜੀ ਘਰ।
ਕੋਈ ਨਹੀਂ, ਆ ਜਾਊ, ਟਾਈਮ ਲੱਗੂਗਾ।
ਵੇ ਭਰਾਵਾ, ਟਾਈਮ ਨਹੀਂ ਲੱਗੂਗਾ, ਪੰਜ ਵਜੇ ਤੋਂ ਪਹਿਲਾਂ ਪਹਿਲਾਂ ਘਰ ਆ ਜੀ।
ਚੰਗਾ, ਠੀਕ ਆ।
ਪਾਪਾ।
ਹਾਂ ਪੁੱਤ।
ਯਾਰ ਓਦਾਂ ਮੈਨੂੰ ਨਾ ਹੁਣ ਦਾਦੀ ਤੋਂ ਬਿਨਾਂ ਜੀ ਨਹੀਂ ਲੱਗਦਾ।
ਪੁੱਤ, ਬਜ਼ੁਰਗ ਜਿਹੜੇ ਸਾਰੀ ਉਮਰ ਬੈਠੇ ਰਹਿੰਦੇ ਆ, ਇੱਕ ਦਿਨ ਤੇ ਜਾਣਾ ਹੁੰਦਾ।
ਕੋਈ ਤੈਨੂੰ ਕਹਾਣੀਆਂ ਵੀ ਨਹੀਂ ਸੁਣਾਉਂਦਾ। ਤੁਸੀਂ ਆ ਤੇ ਤੁਸੀਂ ਨਹੀਂ ਸੁਣਾਉਂਦੇ, ਮੰਮਾ ਤੇ ਮੰਮਾ ਨਹੀਂ ਸੁਣਾਉਂਦੇ।
ਤੇਰਾ ਤਾਂ ਮੈਂ ਕਹਿੰਨੀ ਬਹੁਤ ਜੀ ਉਧਰਿਆ ਵਾ, ਤਾਂ ਹੀ ਆ ਖਾਈ ਜਾਣ ਡਈ ਆ। ਜਿਹੜਾ ਬੰਦਾ ਉਦਾਸ ਹੋਵੇ, ਸੈਡ ਹੋਵੇ, ਉਹ ਉਹਨੂੰ ਤਾਂ ਖਾਣਾ ਪੀਣਾ ਨਹੀਂ ਸੁੱਝਦਾ।
ਉਦੋਂ
ਤੇ ਚੱਲ ਨਿਆਣਿਆਂ ਨੂੰ ਖਾਣਾ ਛੱਡ ਦੇ।
ਅੱਜ ਹੀ ਖਾਣ ਨਹੀਂ ਮੈਂ ਉਹਦੀ।
ਮੈਨੂੰ ਮੇਰਾ ਤੇ ਆਪ ਨਹੀਂ ਅੱਜ ਜੀ ਜਿਹਾ ਲੱਗਣ ਡਿਆ।
ਜੀ ਕਿਉਂ ਨੀ ਲੱਗਣ ਡਿਆ?
ਆ ਦਸ ਦਿਨ ਤੇ ਵਾਹਵਾ ਲੋਕੀ ਤੁਰੇ ਰਹੇ, ਚਾਹ ਪਾਣੀ ਪਿਆਉਣਾ ਤੇ ਨਾਲੇ ਗੱਲਾਂ ਬਾਤਾਂ ਕਰਨੀਆਂ ਇੱਧਰ ਉੱਧਰ ਦੀਆਂ। ਅੱਜ ਕੋਈ ਵੀ ਨਹੀਂ ਆ। ਬਲਜੀਤ ਦੀ ਨਾਲ ਬਹਿ ਕੇ ਤੇ ਘੜੀ ਕਰ ਲੀਆਂ ਵਾ, ਹੁਣ ਉਹ ਵੀ ਚੱਲ ਗਈ ਆਪਣੇ ਘਰ ਨੂੰ ਤੇ ਮੈਨੂੰ ਤੇ ਐਵੇਂ ਸੁੰਨਸਾਨ ਜਿਹੀ ਲੱਗੀ ਜਾਣ ਡਈ ਆ।
ਹੁਣ ਘਾਟ ਮਹਿਸੂਸ ਹੋਣ ਡਈ ਨਾ।
ਘਾਟ ਨੂੰ ਤੇ ਚੱਲ ਕੀ ਕਰਦੇ ਸੀਗੇ, ਬੈਠੇ ਹੀ ਹੁੰਦੇ ਸੀ ਵਿਹਲੇ, ਪਰ ਉਦਾਂ ਹੀ ਜਿੱਦਾਂ ਚੀਜ਼ਾਂ ਜੀਆਂ ਖਾਲੀ ਹੋ ਗਈਆਂ ਵਾ, ਕੋਈ ਇੱਧਰ ਉੱਧਰ ਆਵਾਜ਼ ਵੂਜ ਨਹੀਂ ਨਾ ਮਾਰਨ ਡਿਆ।
ਸਿਆਣੇ ਬੰਦੇ ਇੱਕ ਘਰ ਦਾ ਜਿੰਦਾ ਹੁੰਦੇ ਆ। ਹੁਣ ਤੈਨੂੰ ਗੱਲਾਂ ਆਉਂਦੀਆਂ, ਜੀ ਨਹੀਂ ਲੱਗਦਾ, ਉਦੋਂ ਤੂੰ ਵੇਖ ਨਹੀਂ ਯਾਰਦੀ।
ਮੈਂ ਕੀ ਨਹੀਂ ਵੇਖ ਜਾਂਦੀ।
ਅਮਾ ਸਗੋਂ ਤੁਹਾਡੀ ਵੀ ਸਗੋਂ ਵਿਸ਼ ਪੂਰੀ ਹੋਈ ਆ। ਤੁਸੀਂ ਤੇ ਉਹਦਾ ਵੀ ਕਹਿੰਦੇ ਸੀ ਇਹ ਮਰ ਜਾ ਪਰਾਂ ਗਲੋਂ ਲੱਥ ਜਾ। ਤੁਹਾਡੀ ਤੇ ਵਿਸ਼ ਪੂਰੀ ਹੋ ਗਈ ਨਾ।
ਏਦਾਂ ਤੇ ਕਹਿ ਹੀ ਦੇਈਦਾ ਵਾ ਕਿਸੇ ਨੂੰ ਵੀ। ਮੈਂ ਮਾਰੇ ਆ?
ਹਾਂ ਪਰ ਤਾਂ ਹਾਂ ਪਰ ਤੁਹਾਡੀ ਵੀ
ਹਾਏ ਤੇ ਇੰਨਾ ਸ਼ੁਕਰ ਕਰ ਉੱਥੇ ਮਰੇ ਹਵੇਲੀ ਚ ਜਾ ਕੇ, ਤੁਸੀਂ ਤੇ ਮੇਰਾ ਹੀ ਨਾਂ ਲਾ ਦੇਣਾ ਸੀਗਾ ਜਿਹੜਾ ਹਾਲ ਵਾ ਤੁਹਾਡਾ। ਹੁਣ ਪਿਓ ਧੀ ਇੱਕ ਪਾਸੇ ਹੋ ਗਏ ਜੇ।
ਤਾਂ ਪਰ ਤੁਸੀਂ ਤੇ ਖੁਸ਼ ਮਨਾਓ, ਤੁਹਾਡਾ ਤੇ ਵਿਸ਼ ਪੂਰੀ ਹੋ ਗਈ ਨਾ।
ਜਿੱਦਾਂ ਮਰਜ਼ੀ ਆ, ਮੈਂ ਆਪਣੇ ਨੂੰ ਅਨਾਥ ਮਹਿਸੂਸ ਮਹਿਸੂਸ ਕਰਨ ਡਿਆ ਵਾਂ।
ਅੱਛਾ।
ਮੇਰੀ ਮਾਂ ਪਿਓ ਸੀ।
ਤੇ ਹਰ ਇੱਕ ਨੇ ਛੱਡ ਕੇ ਜਾਣਾ ਹੀ ਆ ਇੱਥੋਂ।
ਪਰ ਜਾਣਾ ਵਾ, ਪਰ ਦੁੱਖ ਤੇ ਹੁੰਦਾ ਹੀ ਆ ਨਾ।
ਤੇ ਮੈਂ ਵੀ, ਮੈਨੂੰ ਵੀ ਤੇ ਦੁੱਖ ਹੈਗਾ, ਮੈਂ ਮਹਿਸੂਸ ਕਰਨੀ ਡਈ ਆ। ਤੁਸੀਂ ਤੇ ਉਦਾਂ ਹੀ ਹੁਣ ਕੋਈ ਜ਼ਿਆਦਾ ਹੀ ਪਿਆਣ ਡਏ ਜੇ ਕਰਨ।
ਜ਼ਿਆਦਾ ਨਹੀਂ ਕਰਨ ਡਿਆ, ਮੈਂ ਤੁਹਾਡੀ ਸੁਣ ਡਿਆ ਸੀ ਗੱਲਾਂ ਕਿੰਨਾ ਸੂਟਾਂ ਸੂ
ਹਾਂ ਬਸ ਕੰਧਾਂ ਨਾਲ ਲੱਗ ਲੱਗ ਕੇ ਸਾਡੀਆਂ ਗੱਲਾਂ ਸੁਣ ਲਿਆ ਕਰੋ, ਅਸੀਂ ਕਿਹੜਾ ਚੋਰੀ ਕਰਨ ਡੇ ਸੀਗੇ, ਸਾਹਮਣੇ ਹੀ ਤੇ ਬੈਠੇ ਕਰਨ ਡੀਆਂ ਸੀਗੀਆਂ।
ਚੱਲ ਕੋਈ ਨਹੀਂ,
ਹੂੰ
ਮੰਜਿਓਂ ਭਾਵੇਂ ਨੇੜੇ ਹੀ ਆ।
ਹਾਂ ਹੁਣ ਤੁਸੀਂ ਮੈਨੂੰ ਸਰਾਫ ਦਿਓ, ਇਹ ਸਰਾਫਾਂ ਦਾ ਨਹੀਂ ਕੋਈ ਅਸਰ ਹੋਣਾ। ਕੀ ਕਰ ਲੂਗਾ ਕੋਈ ਮੈਨੂੰ, ਜਾਂ ਮੈਂ ਕੀ ਕੀਤਾ ਵਾ?
ਤੈਨੂੰ ਕੀ ਹੋਣਾ? ਚੱਲ ਮੈਂ ਕਿਹਾ ਜਿੱਦਾਂ ਤੂੰ ਅਨਾਥ ਹੋਏਂਗੀ ਨਾ, ਪਤਾ ਲੱਗੂਗਾ ਨਾ।
ਜਦੋਂ ਕੁੜੀ ਵਿਆਹ ਕੇ ਪੇਕਿਆਂ ਤੋਂ ਸਹੁਰੇ ਘਰ ਆ ਜਾਂਦੀ ਆ ਨਾ, ਤੇ ਫਿਰ ਤੁਹਾਡੀ ਮਰਜ਼ੀ ਚੱਲਦੀ ਆ ਇੱਥੇ ਪੇਕੇ ਜਾਣ ਦੇਣਾ ਵਾ ਕਿ ਨਹੀਂ ਜਾਣ ਦੇਣਾ। ਅਨਾਥ ਵਾਲਾ ਹੀ ਹਿਸਾਬ ਹੋ ਜਾਂਦਾ ਵਾ ਆਪਣਾ ਬੜਾ ਵਾ।
ਤੁਸੀਂ ਤੇ ਕੇ ਤੁਸੀਂ ਤੇ ਕੇ ਕੇ ਕੀ ਕਰਦੇ ਰਹਾ ਕਰੋ, ਤੁਹਾਡੀ ਨਹੀਂ ਲੜਾਈ ਕਦੀ ਵੀ।
ਕਿੱਦਾਂ ਬੋਲਦੀ ਆ।
ਸੁਣ ਸੁਣ ਕੇ।
ਆਹੋ ਸੱਚੀ ਕਿੱਦਾਂ ਬੋਲਦੀ ਇਦਾਂ, ਡਾਟੇਗਾ ਥੋੜਾ ਬਹੁਤਾ ਇਹਨੂੰ।
ਹੂੰ ਤੇ ਡਾਂਟ ਕੇ ਰੱਖੂੰਗੀ ਮੈਂ ਤਾਂ, ਸਿੱਧੀ ਕਰ ਦੂੰ ਤੀਰ ਵਾਂਗੂ।
ਤੇ ਹੋਰ
ਹੂੰ
ਇਹ ਤੇ ਗਾੜੀ ਇਦਾਂ ਬੋਲਦੀ ਤਾਂ ਆਏ ਗਏ ਤੇ ਬੋਲੇ ਤੇ ਫਿਰ।
ਤੇ ਨਹੀਂ ਤੇ ਉਹਦਾ ਤੁਸੀਂ ਮੈਨੂੰ ਕਿੱਦਾਂ ਕਹਿਤਾ?
ਉਹ ਯਾਰ ਕਿਹਾ ਗਿਆ ਮੇਰੇ ਕੋਲ, ਮੈਨੂੰ ਕਈ ਵਾਰ ਫੀਲਿੰਗ ਆ ਹੀ ਜਾਂਦੀ ਮਾਂ ਪਿਓ ਦੀ।
ਫੀਲਿੰਗ ਆ ਜਾਂਦੀ ਆ। ਏਦਾਂ ਤੇ ਸਿੱਧਾ ਸਿੱਧਾ ਇਲਜ਼ਾਮ ਮੇਰੇ ਸਿਰ ਤੇ ਲੱਗੂਗਾ।
ਤੂੰ ਤੇ- ਤੂੰ ਤੇ ਕਹਿੰਦੀ ਕਿ ਮਾਂ ਪਿਓ ਦਾ ਜ਼ਬਾਨ ਤੇ ਨਾਂ ਵੀ ਨਾ ਆਏ।
ਯਾਦ ਤੇ ਪਹਿਲਾਂ ਮੈਂ ਕਰਨ ਡਈ, ਬਾਅਦ ਚ ਸੱਚੇ ਤੁਸੀਂ ਹੋ ਗਏ ਵੀ ਮੈਨੂੰ ਜ਼ਿਆਦਾ ਜ਼ਿਆਦਾ ਆਉਂਦੀ ਆ। ਜੇ ਮੈਨੂੰ ਮੰਜੀਓ ਪਾਉਣ ਨੇੜੇ ਆ ਤਾਂ ਤੁਹਾਨੂੰ ਵੀ ਓਨੀ ਆ।
ਹਾਂ ਆ ਤੇ ਮੇਰੇ ਚਲ ਗਏ ਆ।
ਉਹ ਤੇ ਉਹ ਵੀ ਬਸ ਇਹੋ ਹੀ ਗੱਲ ਕਰਦੇ ਹੁੰਦੇ ਸੀ, ਮੰਜੀਓ ਪਾਉਣ ਨੇੜੇ, ਮੰਜੀਓ ਪਾਉਣ ਨੇੜੇ ਹੀ ਆ।
ਉਹ ਯਾਰ ਰੋਟੀ ਪਾਣੀ ਕਰ, ਤੇ ਜਿਹੜੀ ਕਹਿੰਦੀ ਆ ਰੌਣਕ ਮੇਲਾ ਲੱਗਾ ਸੀ, ਚਾਹ ਪਾਣੀ, ਤੇ ਉਹ ਖਰਚਾ ਕਿੰਨਾ ਹੁੰਦਾ ਸੀ ਆਇਆ ਗਿਆ ਦਾ।
ਲੈ ਫੜਾਓ ਫੋਨ ਘੜੀ, ਮੈਂ ਵੇਖ ਲਾਂ ਫੋਨ ਫਾਨ ਤੇ ਬਾਅਦ ਵਿੱਚ ਫਿਰ ਕਰਦੀ ਹਾਂ।
ਆਹ ਲੱਗਣਾ ਤਾਂ ਆਪਣੀ ਮਾਂ ਨਾਲ ਹੀ ਹੋਣਾ, ਤੂੰ ਤਾਂ ਮਾਂ ਨਾਲ ਗੱਲਾਂ ਕਰ ਲੈਣੀਆਂ।
ਅੱਗੇ ਬਾਬਾ ਲਸਣ ਲੁਸਣ ਫੜਾ ਦਈਦਾ ਸੀ ਮੰਮੀ ਨੂੰ ਕੱਟਣ ਨੂੰ, ਉਹ ਵੀ ਹੁਣ ਸਾਰਾ ਕੁਛ ਆਪ ਹੀ ਕਰਨਾ ਪੈਂਦਾ।
ਆ ਇਹ ਤੇ ਘਾਟਾ ਮਹਿਸੂਸ ਹੋਣੀਆਂ ਵਾ, ਬਹੁਤ ਹੋਣੀਆਂ ਵਾ। ਭਾਵੇਂ ਮੰਜੇ ਦੀ ਨਾ ਬੜੇ ਕੰਮ ਕਰਦੀ ਸੀ ਉਹ, ਜੋ ਸੱਚੀਆਂ ਸੁਣਾਈਆਂ ਮਿਰਚਾਂ ਲੱਗਦੀਆਂ ਇਹਨਾਂ ਨੂੰ।